ਇਹ ਜੀ ਅੱਜ ਅਸੀਂ ਜੋ ਸਾਡੇ ਕਿਸਾਨਾਂ ਨਾਲ ਵਧੀਕੀਆਂ ਹੋਈਆਂ, ਜ਼ੁਲਮ ਹੋਇਆ, ਉਹਦੇ ਵਿਰੋਧ ਦੇ ਵਿੱਚ ਅਸੀਂ ਮੋਦੀ ਸਰਕਾਰ ਦਾ ਅੱਜ ਪੁਤਲਾ ਫੂਕਿਆ। ਕਿਸਾਨ ਵੀਰ ਜ਼ਖਮੀ ਹੋਇਆ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜੋ ਵੀ ਜੇਲ੍ਹਾਂ ਵਿੱਚ ਉਹਨਾਂ ਨੂੰ ਬੰਦ ਕੀਤਾ ਜਾਵੇ, ਤਾਂ ਜੋ ਕਿ ਅਸੀਂ ਨਹੀਂ ਜੇ ਕੋਈ ਇਹ ਤੇ ਨਹੀਂ ਹੋਵੇਗੀ ਤਾਂ ਅਸੀਂ ਅਗਲਾ ਪ੍ਰੋਗਰਾਮ ਇਸ ਤੋਂ ਵੀ ਹੋਰ ਤਕੜਾ ਪ੍ਰੋਗਰਾਮ ਲਿਖਾਂਗੇ।
ਜਿਹੜਾ ਮੋਦੀ ਹੈ, ਮੋਦੀ ਨੇ ਇੱਕ ਇਹ ਠਾਣ ਰੱਖੀ ਹੈ ਭਈ ਅਸੀਂ ਜਿਹੜੇ ਕਿਸਾਨ ਨੇ, ਕਿਸਾਨਾਂ ਨੂੰ ਕੁਚਲ ਕੇ ਰੱਖ ਦੇਣਾ। ਮੋਦੀ ਨੂੰ ਅਸੀਂ ਹਰ ਗੱਲੋਂ ਆਪਣੀ ਗੱਲ ਮੰਗਾ ਕੇ ਹਟਾਂਗੇ। ਸਾਡੀ ਧਰਮ ਤੇ ਸਾਡੇ ਕਰਮ ਦੀ ਲੜਾਈ ਹੈ। ਜਿਹੜਾ ਮੋਦੀ ਹੈ, ਜਿਹੜੀ ਸੈਂਟਰ ਸਰਕਾਰ ਹੈ, ਇਹ ਸਾਡਾ ਹਮਲਾ ਕਰ ਰਹੀ ਹੈ, ਪਰ ਅਸੀਂ ਇਹਨੂੰ ਅਸੀਂ ਦਬਾ ਕੇ ਹਟਾਂਗੇ।
ਗੁੰਡਾ ਰਾਜ ਹੈ, ਗੁੰਡਾ ਉਹ ਆਪ ਹੈ ਜਿਹੜਾ ਆਪਣਾ ਪਰਿਵਾਰ ਨਹੀਂ ਰੱਖ ਸਕਿਆ, ਉਹ ਜਨਤਾ ਨੂੰ ਕੀ ਰੱਖੂਗਾ?
ਕਿਸਾਨਾਂ ਵੱਲੋਂ ਫਤਿਹਗੜ੍ਹ ਸਾਹਿਬ ਵਿਖੇ ਸ਼ੁਭਕਰਨ ਸਿੰਘ ਅਤੇ ਪ੍ਰਿਤਪਾਲ ਸਿੰਘ ਨੂੰ ਜਿੱਥੇ ਕਿ ਹੋਰ ਕਿਸਾਨੀ ਮਸਲਿਆਂ ਨੂੰ ਲੈ ਕੇ ਅੱਜ ਇੱਕ ਰੋਸ ਪ੍ਰਦਰਸ਼ਨ ਕੱਢਿਆ ਗਿਆ। ਗੱਲਬਾਤ ਕਰਾਂਗੇ ਸੋ ਕਿਸਾਨਾਂ ਨਾਲ ਕੀ ਕਹਿਣਾ ਹੁੰਦਾ। ਕਿਸਾਨ ਪ੍ਰਧਾਨ ਜੀ, ਅੱਜ ਦੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਜੀ ਅੱਜ ਅਸੀਂ ਜੋ ਸਾਡੇ ਕਿਸਾਨਾਂ ਨਾਲ ਵਧੀਕੀਆਂ ਹੋਈਆਂ, ਜ਼ੁਲਮ ਹੋਇਆ, ਉਹਦੇ ਵਿਰੋਧ ਦੇ ਵਿੱਚ ਅਸੀਂ ਮੋਦੀ ਸਰਕਾਰ ਦਾ ਅੱਜ ਪੁਤਲਾ ਫੂਕਿਆ। ਅਸੀਂ ਅਸੀਂ ਮੰਗ ਕਰੀਏ ਵੀ ਜੋ ਵੀ ਸਾਡੇ ਕਿਸਾਨ ਵੀਰ ਜ਼ਖਮੀ ਹੋਇਆ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜੋ ਵੀ ਜੇਲ੍ਹਾਂ ਵਿੱਚ ਉਹਨਾਂ ਨੂੰ ਬੰਦ ਕੀਤਾ ਜਾਵੇ, ਤਾਂ ਜੋ ਕਿ ਅਸੀਂ ਨਹੀਂ ਜੇ ਕੋਈ ਇਹ ਤੇ ਨਹੀਂ ਹੋਵੇਗੀ ਤਾਂ ਅਸੀਂ ਅਗਲਾ ਪ੍ਰੋਗਰਾਮ ਇਸ ਤੋਂ ਵੀ ਹੋਰ ਤਕੜਾ ਪ੍ਰੋਗਰਾਮ ਲਿਖਾਂਗੇ।
ਕਿਸਾਨਾਂ ਦੇ ਮਨਾਂ ਦੇ ਵਿੱਚ ਰੋਸ ਆ, ਹੋਰ ਕਿਸਾਨ ਜਥੇਬੰਦੀ ਦੇ ਨੁਮਾਇੰਦੇ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਐਮਐਸਪੀ ਦੀ ਗਰੰਟੀ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਬਾਅਦ ਸਿੰਘੂ ਬਾਰਡਰ ਤੇ ਉਸ ਤੋਂ ਬਾਅਦ ਫਿਰ ਕੇਂਦਰ ਸਰਕਾਰ ਭੱਜੀ ਆਪਣੇ ਵਾਅਦੇ ਤੋਂ?
ਦੇਖੋ ਜੀ, ਜਿਹੜਾ ਮੋਦੀ ਹੈ, ਮੋਦੀ ਨੇ ਇੱਕ ਇਹ ਠਾਣ ਰੱਖੀ ਹੈ ਭਈ ਅਸੀਂ ਜਿਹੜੇ ਕਿਸਾਨ ਨੇ, ਕਿਸਾਨਾਂ ਨੂੰ ਕੁਚਲ ਕੇ ਰੱਖ ਦੇਣਾ, ਪਰ ਜਿਹੜੇ ਕਿਸਾਨ ਨੇ ਇਹ ਆਪਣੇ ਹੱਕਾਂ ਦੀ ਤੇ ਆਪਣੇ ਜਿਹੜੀ ਸਾਡੀ ਜਿਣਸ ਹੈ ਉਹਦੇ ਭਾਵਾਂ ਦੀ ਅਸੀਂ ਡਟ ਕੇ ਅਸੀਂ ਹਮਾਇਤ ਕਰ ਰਹੇ ਹਾਂ ਤੇ ਡਟ ਕੇ ਹੀ ਅਸੀਂ ਇਹ ਲੜਾਈ ਲੜ ਰਹੇ ਹਾਂ। ਇਸ ਕਰਕੇ ਜਿਹੜਾ ਮੋਦੀ ਹੈ, ਮੋਦੀ ਨੂੰ ਅਸੀਂ ਹਰ ਗੱਲੋਂ ਆਪਣੀ ਗੱਲ ਮੰਗਾ ਕੇ ਹਟਾਂਗੇ। ਸਾਡੀ ਧਰਮ ਤੇ ਸਾਡੇ ਕਰਮ ਦੀ ਲੜਾਈ ਹੈ। ਜਦੋਂ ਸਾਡਾ ਧਰਮ ਤੇ ਕਰਮ ਨਹੀਂ ਰਹੂਗਾ ਤਾਂ ਅਸੀਂ ਕੀ ਕਰਨਾ ਹੈ? ਸੋ ਇਸ ਕਰਕੇ ਜਿਹੜਾ ਸਾਡੇ ਧਰਮ ਤੇ ਕਰਮ ਤੇ ਜਿਹੜਾ ਮੋਦੀ ਹੈ, ਜਿਹੜੀ ਸੈਂਟਰ ਸਰਕਾਰ ਹੈ, ਇਹ ਸਾਡਾ ਹਮਲਾ ਕਰ ਰਹੀ ਹੈ, ਪਰ ਅਸੀਂ ਇਹਨੂੰ ਅਸੀਂ ਦਬਾ ਕੇ ਹਟਾਂਗੇ। ਇਹ ਸਾਡਾ ਜਿਹੜਾ ਇੱਕ ਹੈ, ਇਹ ਇੰਨਾ ਜ਼ਬਰਦਸਤ ਇੱਕ ਹੈ ਕਿ ਪਹਿਲਾਂ ਵੀ ਅਸੀਂ ਮੋਦੀ ਨੂੰ ਦਬਾਇਆ, ਹੁਣ ਵੀ ਅਸੀਂ ਇਹ ਡਿਕਟੇਟਰਸ਼ਿਪ ਚੱਲਣ ਨਹੀਂ ਦੇਣੀ। ਇਹ ਲੋਕ ਰਾਜ ਹੈ, ਇਹ ਲੋਕਾਂ ਦਾ ਰਾਜ ਹੈ। ਇਸ ਕਰਕੇ ਜੋ ਲੋਕਾਂ ਦੇ ਹੱਕ ਦੀ ਗੱਲ ਹੋਊਗੀ, ਜੋ ਕਿਸਾਨਾਂ ਦੇ, ਜੋ ਮਜ਼ਦੂਰਾਂ ਦੇ ਹੱਕ ਦੀ ਗੱਲ ਹੋਊਗੀ, ਅਸੀਂ ਉਹਦਾ ਝੰਡਾ ਬੁਲੰਦ ਕਰਨ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ।
ਕਿਸਾਨੀ ਦਾ ਝੰਡਾ ਬੁਲੰਦ ਕਰਨ ਲਈ ਤੇ ਕਿਸਾਨੀ ਨੂੰ ਪ੍ਰਫੁੱਲਿਤ ਕਰਨ ਲਈ ਹਰੇਕ ਕਿਸਾਨ ਜਥੇਬੰਦੀ ਨੁਮਾਇੰਦਿਆਂ ਦਾ ਕਹਿਣਾ ਕਿ ਹਰ ਕੁਰਬਾਨੀ ਦੇਣ ਨੂੰ ਤਿਆਰ ਨੇ। ਹਾਂਜੀ ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕਿ ਮੋਦੀ ਤਾਂ ਕਹਿ ਰਿਹਾ ਕਿ ਇਸ ਵਾਰ ਚਾਰ ਸੌ ਤੋਂ ਪਾਰ ਆ, ਕਿਵੇਂ ਦੇਖਦੇ ਹੋ?
ਦੇਖੋ, ਉਹਨੇ ਤਾਂ ਬਹੁਤ ਕੁਝ ਕਹਿਣਾ ਹੈ, ਕਹਿੰਦਾ ਰਿਹਾ, ਉਹਦੇ ਕੋਲ ਪਾਵਰ ਹੈ, ਪਰ ਅਸੀਂ ਤਾਂ ਪਰਮਾਤਮਾ ਦੇ ਸਿਰ ਤੇ ਆਪਣਾ ਸਾਰਾ ਕੁਝ ਰੱਖ ਕੇ, ਉਹਨਾਂ ਦੀ ਗੱਲ ਮੰਨ ਕੇ ਮਹਾਰਾਜ ਦੀ, ਅਸੀਂ ਤਾਂ ਉਹਦੇ ਭਰੋਸੇ ਤੇ ਜਾਣਾ।
ਪਰ ਸਰ, ਲੋਕਤੰਤਰ ਬੜਾ
ਕਿਉਂ ਕਿਉਂ ਵੀ ਉਹ ਜਿਹੜਾ ਕਹਿ ਰਿਹਾ ਉਹ ਠੀਕ ਹੈ, ਤਾਨਾਸ਼ਾਹੀ ਕਹਿ ਰਿਹਾ, ਗੁੰਡਾ ਰਾਜ ਹੈ, ਗੁੰਡਾ ਉਹ ਆਪ ਹੈ, ਜਿਹੜਾ ਆਪਣਾ ਪਰਿਵਾਰ ਨਹੀਂ ਰੱਖ ਸਕਿਆ ਉਹ ਜਨਤਾ ਨੂੰ ਕੀ ਰੱਖੂਗਾ? ਇਸ ਕਰਕੇ ਅਸੀਂ ਤਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਜਿਹੜਾ ਆਪਾਂ ਧਰਨਾ ਹੁਣ ਲਾਇਆ, ਜਿੱਥੇ ਕਈ ਬੰਦਿਆਂ ਦੀ ਨਿਗਾਹ ਚਲੀ ਗਈ, ਕਈ ਬੰਦੇ ਫੱਟੜ ਹੋ ਗਏ, ਕਈ ਬੰਦੇ ਰੱਬ ਨੂੰ ਪਿਆਰੇ ਹੋ ਗਏ। ਇੱਕ ਸਾਡਾ ਨੌਜਵਾਨ ਬੱਚਾ ਸ਼ੁਭਕਰਨ ਸਿੰਘ, ਉਹਦਾ ਕੀ ਕਸੂਰ ਸੀ? ਉਹ ਤਾਂ ਆਪਣੀ ਮੰਗ ਯਾਦ ਕਰਾਉਣ ਚੱਲਿਆ ਸੀ ਮੋਦੀ ਕੋਲ, ਪਰ ਮੋਦੀ ਦੇ ਚਹੇਤੇ ਨੇ ਨਾਲ ਉਹ ਜਿਹੜਾ ਖੱਟੜ ਦੀ, ਉਹਨਾਂ ਨੇ ਕੀ ਕੁਝ ਕਰਿਆ, ਅੱਜ ਵੀ ਰਸਤਾ ਬੰਦ ਕੀਤਾ ਹੋਇਆ। ਲੋਕ ਆਮ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਨਹੀਂ ਜਾਂ ਮੋਦੀ ਦੇ ਚਹੇਤੇ ਨੇ, ਉਹ ਇਹ ਗੱਲ ਕਹਿੰਦੇ ਨੇ ਕਿਸਾਨਾਂ ਨੇ ਰਸਤਾ ਬੰਦ ਕੀਤਾ। ਬਿਲਕੁਲ ਨਹੀਂ ਕਰਿਆ। ਕਿਸਾਨਾਂ ਕਿਸਾਨ ਦਿੱਲੀ ਜਾ ਰਹੇ ਤੇ ਉਹ ਰਸਤਾ ਖੋਲ੍ਹਦਾ ਤਾਂ ਹੀ ਜਾਣਾ ਸੀ। ਇਸ ਕਰਕੇ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਉਹਨੂੰ ਜਿਹਨੇ ਵੀ ਵੋਟ ਲੈਣੀ ਆਉਣਾ, ਸਾਰੇ ਜਿੰਨੇ ਵੀ ਸਾਡੇ ਪਿੰਡਾਂ 'ਚ ਨੌਜਵਾਨ ਬੱਚੇ, ਬਜ਼ੁਰਗ ਬੈਠੇ ਨੇ, ਭੈਣਾਂ ਬੈਠੀਆਂ ਨੇ, ਉਹ ਇਹਨਾਂ ਨੂੰ ਸਵਾਲ ਕਰਨ ਵੀ ਉਹ ਬੱਚੇ ਦਾ ਕੀ ਕਸੂਰ ਸੀ, ਸਾਡੇ ਉਹ ਕਿਸਾਨਾਂ ਦਾ ਕੀ ਕਸੂਰ ਸੀ? ਅਸੀਂ ਤਾਂ ਜਿਹੜੀਆਂ ਮੰਗਾਂ ਮਨਾ ਕੇ ਆਏ ਤੇ ਅੱਗੇ ਇੱਕ ਸਾਲ ਇੱਕ ਮਹੀਨਾ ਬੈਠ ਕੇ ਦਿੱਲੀ ਦੇ ਵਿੱਚ, ਉਹੀ ਮੰਗਾਂ ਉਹਦੇ ਯਾਦ ਕਰਾਉਣ ਚੱਲੇ ਤੇ ਉਹ ਯਾਦ ਕਰਾਉਣ ਦਾ ਸਾਨੂੰ ਕੀ ਨਫਾ ਦਿੱਤਾ? ਸਾਡੇ ਤੇ ਗੋਲੀਆਂ ਚਲਾਈਆਂ, ਅੱਥਰੂ ਗੈਸ ਛੱਡੇ। ਇਸ ਕਰਕੇ ਇਹਨੂੰ ਸਵਾਲ ਪੁੱਛ ਲਿਓ। ਵੋਟ ਬਾਰੇ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਵੋਟ ਹੈਗੀ ਤੁਹਾਡੀ, ਜਿਹੜਾ ਚੰਗਾ ਲੱਗਦਾ ਉਹਨੂੰ ਪਾ ਦਿਓ, ਪਰ ਮੋਦੀ ਦੇ ਬਚਿਓ।
ਫਤਿਹ।
ਭਾਜਪਾ ਦਾ ਵਿਰੋਧ ਕੀਤਾ ਜਾਵੇਗਾ। ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਸਰ, ਦੇਖੋ ਲੋਕਤੰਤਰ ਬੜਾ, ਇਹ ਤਾਂ ਪਤਾ ਨਹੀਂ ਸਭ ਨੂੰ, ਲੋਕਤੰਤਰ ਬੜਾ ਹੈ। ਜਿਹੜਾ ਮੋਦੀ ਆਪਣਾ ਕਹਿੰਦਾ ਵੀ ਮੈਂ ਮੇਰੀ ਸਰਕਾਰ ਚੱਲੂ ਸਦਾ, ਇਹ ਤਾਂ ਥੋੜੀ ਦੇਰ ਚੱਲੂਗੀ। ਪਿੰਡਾਂ 'ਚ ਦੇਖੋ ਉਹਨਾਂ ਨੂੰ ਵੜਨ ਨਹੀਂ ਦਿੰਦੇ ਕਿਸੇ ਵੀ ਪਿੰਡ 'ਚ। ਪੰਜਾਬ 'ਚ ਤਾਂ ਭੋਗ ਪੈ ਚੁੱਕਿਆ, ਬਾਕੀ ਦੂਸਰੇ ਸਟੇਟਾਂ 'ਚ ਪਤਾ ਲੱਗ ਉੱਧਰ ਵੀ ਪੈ ਗਿਆ। ਤਾਂ ਹੁਣ ਤਾਂ ਇਹ ਸ਼ਰਤਾਂ ਨਹੀਂ ਮੰਨਦਾ, ਅਸੀਂ ਮਿਲਾ ਕੇ ਛੱਡਾਂਗੇ ਜੀ।
ਸ਼ਰਤਾਂ ਜਿਹੜੀਆਂ ਮਨਾ ਕੇ ਹੀ ਕਿਸਾਨ ਪਿੱਛੇ ਹਟਣਗੇ, ਜੋ ਐਮਐਸਪੀ ਦੀ ਗਰੰਟੀ ਆ ਸਾਰੀਆਂ ਫਸਲਾਂ ਦੇ ਉੱਤੇ ਤੇ ਹੋਰ ਜਿਹੜਾ ਬਿਜਲੀ ਸੋਧ ਬਿੱਲ ਤੇ ਹੋਰ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਹੱਲ ਕਰਕੇ ਇਹ ਵਾਪਸ ਪਰਤਣਗੇ।
ਸਾਡੇ ਡਾਕਟਰ ਸਾਹਿਬ।
ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭਾਰਤੀ ਵਿਸ਼ੇਸ਼ ਰਿਪੋਰਟ।